ਤੇ ਅੱਜ ਅਸੀਂ ਸਾਰੇ ਜਣੇ ਇਕੱਠੇ ਹੋਏ ਆ, ਕੰਪਨੀ ਡਰਾਈਵਰ ਵੀ, ਓਨਰ ਆਪਰੇਟਰ ਵੀ। ਸਾਡਾ ਇੱਥੇ ਇਕੱਠੇ ਹੋਣ ਦਾ ਕੰਮ ਇਹ ਹੈ ਜੀ, ਅਸੀਂ ਦਸੰਬਰ ਤੋਂ ਸਾਨੂੰ ਸਾਡੀ ਪੇ ਦਾ 30% ਪੇ ਕਰ ਰਹੇ ਆ, ਜਿਹਦਾ ਕਰਕੇ ਸਾਡੇ ਡਿਊਸ ਖੜ੍ਹ ਗਏ ਇਹਨਾਂ ਵੱਲ। ਅਪਰੋਕਸੀਮੇਟਲੀ ਕੰਪਨੀ ਡਰਾਈਵਰ ਦੇ ਖੜ੍ਹੇ ਜੀ 15,000 ਤੋਂ ਲੈ ਕੇ 25,000 ਤੱਕ, ਤੇ ਓਨਰ ਆਪਰੇਟਰ ਆ ਜਿਹੜੇ ਉਹਨਾਂ ਦੇ 25 ਤੋਂ 45, 50,000 ਤੱਕ ਵੀ ਖੜ੍ਹੇ ਆ। ਸਾਡੇ ਨਾਲ ਇੱਥੇ ਮਕੈਨਿਕ ਭਾਜੀ ਵੀ ਹੈਗੇ ਆ, ਉਹਨਾਂ ਦਾ ਮੋਰ ਦੈਨ 50,000 ਹੈ ਜੀ।
ਪ੍ਰਦਰਸ਼ਨ ਕਰ ਰਹੇ ਵਿਅਕਤੀਆਂ ਨੇ ਦੋਸ਼ ਲਗਾਇਆ ਕਿ ਕੰਪਨੀ ਨੇ ਬੀਤੀ ਦਸੰਬਰ ਤੋਂ ਉਹਨਾਂ ਦੀ ਪੂਰੀ ਬਣਦੀ ਤਨਖਾਹ ਨਹੀਂ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਕੰਪਨੀ ਦੀ ਮੈਨੇਜਮੈਂਟ ਤੱਕ ਕਈ ਦਫੇ ਪਹੁੰਚ ਕਰ ਚੁੱਕੇ ਹਨ ਅਤੇ ਉਹਨਾਂ ਨੂੰ ਸਿਰਫ ਉਮੀਦ ਹੀ ਦਿੱਤੀ ਜਾਂਦੀ ਹੈ, ਪਰ ਉਹਨਾਂ ਦੀ ਤਨਖਾਹ ਉਹਨਾਂ ਦੇ ਹੱਥ ਨਹੀਂ ਆ ਰਹੀ।
ਇਹੀ ਪਹਿਲਾਂ ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ ਸੀਗਾ। ਅਸੀਂ ਆਫਿਸ ਦੇ ਵਿੱਚ ਬੈਠੇ ਸੀਗੇ, ਪਿਛਲੇ 3 ਦਿਨ 3 ਰਾਤਾਂ ਅਸੀਂ ਉੱਥੇ ਬੈਠੇ ਹੋਏ ਸੀਗੇ ਵੀ ਓਨਰਸ ਸਾਨੂੰ ਆ ਕੇ ਮਿਲਣ ਮਿਲੇ, ਉਹਨਾਂ ਨੇ ਜਸਟ ਹੋਪਸ ਦਿੱਤੀਆਂ। ਅੱਜ ਫਿਰ ਅਸੀਂ ਸ਼ੁਰੂ ਕੀਤਾ ਸੀਗਾ ਜੀ, ਕਿਉਂਕਿ ਅੱਜ ਤੱਕ ਦਾ ਟਾਈਮ ਸੀਗਾ ਕੰਪਨੀ ਵਾਲਿਆਂ ਨੂੰ, ਤੁਸੀਂ ਸਾਨੂੰ ਕੁਛ ਵੀ ਸੈਟਲਮੈਂਟ ਕਰਕੇ ਜਿੰਨੀ ਸਾਡੀ ਪੇ ਪਈ ਆ, ਘੱਟੋ ਘੱਟ ਬਾਹਲੇ ਨਹੀਂ ਤਾਂ ਸਾਨੂੰ 50% ਪੇ ਕਰੋ, ਬਾਕੀ ਸਾਡੇ ਨਾਲ ਕੋਈ ਪ੍ਰੋਮਿਸ ਕਰੋ ਵੀ ਹਾਂ ਤੁਹਾਨੂੰ 15 ਦਿਨਾਂ ਨੂੰ, 20 ਦਿਨਾਂ ਨੂੰ ਅਸੀਂ ਪੇ ਕਰਾਂਗੇ। ਬਟ ਕੱਲੀਆਂ ਹੋਪਸ ਨਾਲ ਵੀ ਭਾਜੀ ਘਰ ਨਹੀਂ ਚੱਲਦੇ ਹੁੰਦੇ।
ਪ੍ਰਦਰਸ਼ਨਕਾਰੀਆਂ ਮੁਤਾਬਿਕ ਉਹਨਾਂ ਕੰਪਨੀ ਤੱਕ ਪਹੁੰਚ ਕਰਨ ਦੀ ਹਰ ਮੁਮਕਿਨ ਕੋਸ਼ਿਸ਼ ਕੀਤੀ ਅਤੇ ਕੰਪਨੀ ਨੂੰ ਕਈ ਈਮੇਲਸ, ਮੈਸੇਜਸ, ਕਾਲਸ ਕੀਤੇ, ਪਰ ਉਹਨਾਂ ਦੀ ਕੋਈ ਕੋਸ਼ਿਸ਼ ਸਿਰੇ ਨਹੀਂ ਚੜ੍ਹ ਸਕੀ ਹੈ। ਇਸ ਲਈ ਉਹਨਾਂ ਸਭ ਹੱਥ ਪੱਲੇ ਮਾਰ ਕੇ ਆਖਿਰਕਾਰ ਕੰਪਨੀ ਦੇ ਆਫਿਸ ਵਿੱਚ 3 ਦਿਨ ਪ੍ਰੋਟੈਸਟ ਕੀਤਾ, ਪਰ ਜਦੋਂ ਉਸ ਦੌਰਾਨ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਗਈ, ਫਿਰ ਉਹਨਾਂ ਜਨਤਕ ਪ੍ਰਦਰਸ਼ਨ ਵੱਲ ਰੁਖ ਕੀਤਾ।
ਮੈਂ ਆਊਟਸਾਈਡ ਵੈਂਡਰ ਸੀਗਾ, ਕੰਪਨੀ ਨੂੰ ਰਿਪੇਅਰ ਦਾ ਕੰਮ ਕਰਦਾ ਸੀ ਕੰਪਨੀ ਦੇ ਲਈ। ਅੱਜ ਮੈਂ ਇੱਥੇ ਆਪਦੀਆਂ ਜਿਹੜੀਆਂ ਪੈਂਡਿੰਗ ਇਨਵਾਇਸਿਸ ਸੀ, ਉਹ ਮੇਕ ਸ਼ੋਰ ਕਰਨ ਆਇਆ ਤੇ ਇੱਥੇ ਡਰਾਈਵਰ ਪਹਿਲਾਂ ਆਲਰੇਡੀ ਪ੍ਰੋਟੈਸਟ ਕਰ ਰਹੇ ਸੀਗੇ। ਤੇ ਜਿੱਦਾਂ ਇਹਨਾਂ ਨਾਲ ਕੰਪਨੀ ਦੇ ਵੱਲੋਂ ਪੈਸਾ ਲੈਣ ਵਾਲਾ ਰੁਕਿਆ ਹੋਇਆ ਵਾ, ਸੇਮ ਥਿੰਗ ਹੀ ਮੇਰੇ ਨਾਲ ਆ। ਸੋ ਮੈਂ ਇਹਨਾਂ ਦੇ ਨਾਲ ਖੜ੍ਹਾ ਵਾ ਤੇ ਇਹਨਾਂ ਦੇ ਪ੍ਰੋਟੈਸਟ ਦਾ ਪਾਰਟ ਆ।
ਕੰਪਨੀ ਲਈ 2 ਸਾਲ ਮਕੈਨਿਕ ਰਹੇ ਅਮਨ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਲਗਭਗ 1 ਸਾਲ ਤੋਂ ਇਨਵੌਇਸਸ ਨਹੀਂ ਦਿੱਤੀਆਂ ਗਈਆਂ ਹਨ ਅਤੇ ਉਹ ਆਪਣੇ ਵੱਲੋਂ ਹਰ 30 ਦਿਨਾਂ ਦੇ ਫਰਕ ਤੇ ਕੰਪਨੀ ਨੂੰ ਇਨਵੌਇਸਸ ਭਰਨ ਲਈ ਕਹਿੰਦੇ ਰਹੇ, ਪਰ ਇਸ ਸਭ ਦਾ ਕੋਈ ਸਿੱਟਾ ਨਾ ਨਿਕਲਣ ਤੇ ਉਹਨਾਂ ਕੰਪਨੀ ਦੇ ਡਰਾਈਵਰਸ ਦੇ ਨਾਲ ਪ੍ਰਦਰਸ਼ਨ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ।
ਮੈਂ ਪਿਛਲੇ ਡੇਢ ਮਹੀਨੇ ਤੋਂ ਕੰਮ ਕਰਨਾ ਬੰਦ ਕਰਤਾ ਤੇ ਫਰਵਰੀ ਤੱਕ ਮੈਂ ਐਂਡ ਤੱਕ ਇਹਨਾਂ ਨਾਲ ਕੰਮ ਕੀਤਾ ਵਾ, ਉਦੋਂ ਤੱਕ ਦਾ ਮੇਰਾ ਜਿਹੜਾ ਬਕਾਇਆ ਰੁਕਿਆ ਹੋਇਆ ਵਾ।
ਅਸੀਂ ਕੰਪਨੀ ਤੱਕ ਪਹੁੰਚ ਕਰਨ ਦੀ ਕਈ ਦਫਾ ਕੋਸ਼ਿਸ਼ ਕੀਤੀ, ਪਰ ਪ੍ਰਸਾਰਣ ਦੇ ਸਮੇਂ ਤੱਕ ਕੰਪਨੀ ਵੱਲੋਂ ਕੋਈ ਜਵਾਬ ਨਹੀਂ ਆਇਆ। ਧਿਆਨਯੋਗ ਹੈ ਕਿ ਇਸ ਵਿਰੋਧ ਪ੍ਰਦਰਸ਼ਨ ਦਾ ਇਹ ਪਹਿਲਾ ਪੜਾਅ ਹੈ। ਅਸੀਂ ਆਉਣ ਵਾਲੇ ਦਿਨਾਂ ਵਿੱਚ ਕੰਪਨੀ ਅਤੇ ਕੰਪਨੀ ਖਿਲਾਫ ਹੋ ਰਹੇ ਵਿਰੋਧ ਪ੍ਰਦਰਸ਼ਨ ਬਾਰੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।